ਲਓ ਵੀ ਮਿੱਤਰੋ, ਅੱਜ ਆਪਾਂ ਫੇਰ ਬਣਾਉਣ ਲੱਗੇ ਵਲੌਗ ਤੇ ਇਹ ਆਪਣਾ ਹੈਗਾ ਤੀਜਾ ਵਲੌਗ। ਤੇ ਅੱਜ ਆਪਾਂ ਉਡਾਉਣੇ ਆ ਕਬੂਤਰ, ਅਗਲੇ ਪੰਜ ਉਡਾਉਣੇ ਆ। ਪੰਜ ਆਪਾਂ ਕੱਲ੍ਹ ਉਡਾਏ ਸੀ, ਅੱਜ ਪੰਜ ਹੋਰ ਉਡਾਉਣੇ ਆ ਤੇ ਤੁਹਾਨੂੰ ਵਿਖਾਉਣੇ ਆ ਫਿਰ ਉਡਾ ਕੇ ਅੱਜ ਵਾਲੇ ਦਾ। ਵੇਖਦੇ ਆ ਕੀ ਕਰਦੇ ਆ। ਤੇ ਪਾਸੇ ਹੀ ਰੱਖੇ ਹੋਏ ਆ ਉਹ ਆਪਣੇ ਪੰਜ, ਤੇ ਉਹਨਾਂ ਨੂੰ ਤਾਂ ਟਾਈਮ ਨਾਲ ਦਾਣੇ ਦੂਣੇ ਪਾ ਦੇ ਸੀ ਆਪਾਂ, ਤੇ ਵੇਖਦੇ ਆ ਫਿਰ ਉਡਾ ਕੇ ਉਹਨਾਂ ਨੂੰ, ਕਰਾਉਂਦੇ ਆ ਤੁਹਾਨੂੰ ਚੈੱਕ। ਲਓ ਵੀ ਮਿੱਤਰੋ, ਤੇ ਆਪਾਂ ਆਹ ਪੰਜ ਉਡਾਉਣੇ ਆ ਤੇ ਛੇਵਾਂ ਆਪਾਂ ਆਹ ਉਡਾਉਣਾ ਅੱਜ। ਆ ਆ ਵੀ ਉਡਾਉਣਾ ਬਰੜਾ ਵੀ ਅੱਜ, ਫੇਰ ਉਡਾਉਣਾ ਬਰੜਾ ਅੱਜ। ਤੇ ਕੱਲ੍ਹ ਨਾ ਥੋੜ੍ਹਾ ਜਿਹਾ ਘੱਟ ਉੱਡ ਕੇ ਬਹਿ ਗਿਆ, ਮੈਂ ਕਿਹਾ ਗਿਆਰਾਂ ਕੁ ਵਜੇ ਆ ਗਿਆ, ਬਲੌਗ 'ਚ ਦੱਸਣਾ ਭੁੱਲ ਗਏ। ਵਲੌਗ ਇੱਕ ਪਹਿਲੀ ਦੂਰੀ ਵਾਰ ਬਣਾਉਂਦੇ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਬਾਹਲਾ। ਤੇ ਆਹ ਚੈੱਕ ਕਰੋ, ਬਾਕੀ ਹੌਲੀ ਹੌਲੀ ਆਪਾਂ ਸਹੀ ਜਿਹੇ ਬਣਾਉਣ ਲੱਗਾਂਗੇ। ਤੇ ਆਹ ਪੰਜ ਤਾਂ ਉਡਾਉਣੇ ਹੀ ਉਡਾਉਣੇ ਆ। ਤੇ ਥੋੜ੍ਹੇ ਲੋਟ ਜੇ ਹੋ ਲੈਣ ਦੇ ਇਹਨਾਂ ਨੂੰ, ਧੁੱਪ ਜੀ ਪੰਤਾਲੀ ਤੇ ਉਡਾਵਾਂਗੇ। ਹਜੇ ਤਾਂ ਚਾਲੀ ਹੋਇਆ, ਪੰਜ ਮਿੰਟ ਪਏ ਆ, ਪੰਜਾਂ ਮਿੰਟ ਲੋਟ ਹੋਇਆ ਨਾ, ਸੱਤ ਪੰਤਾਲੀ ਤੇ ਉਡਾ ਦੇਣੇ ਆ ਅੱਜ ਇਹ ਛੇ ਤੇ ਛੇ। ਤੇ ਇਹ ਤੁਹਾਨੂੰ ਵਿਖਾਵਾਂਗੇ ਕੀ ਕਰਦੇ ਆ। ਲਓ ਵੀ ਮਿੱਤਰੋ, ਆਪਾਂ ਜਿਹੜੇ ਉਡਾਉਣੇ ਆ ਕਬੂਤਰ ਹੁਣ ਛੱਡ ਦਈਏ। ਤੇ ਤੇ ਆ ਆ ਵੇਖਿਓ ਮਿੱਤਰੋ, ਆਇਆ ਲੈ ਪੁੱਤ ਇਧਰੋਂ। ਹਾਂ ਮਿੱਤਰੋ, ਆਪਾਂ ਕੱਲ੍ਹ ਵੀ ਛੱਡਿਆ ਸੀ ਤੇ ਅੱਜ ਆ ਫੇਰ ਛੱਡਣਾ ਵਾ ਅੱਜ ਆਪਾਂ ਆਹ ਕਬੂਤਰ। ਤੇ ਕਰਿਓ ਚੈੱਕ ਫਿਰ। ਆ ਜਾਂਦੇ ਮਿੱਤਰੋ। ਲਓ ਮਿੱਤਰੋ, ਆ ਆਉਂਦੇ ਕਬੂਤਰ। ਤੇ ਆ ਨੀਲਾ ਆਪਣਾ ਆ ਫਿਰਦਾ ਤੇ ਇੱਕ ਨੀਲਾ ਆ ਫਿਰਦਾ। ਹਟ ਜੋ, ਬਲਰ ਵੱਜ ਗਿਆ। ਤੇ ਆ ਜਾਂਦੇ ਵੇਖੋ ਮਿੱਤਰੋ, ਆ ਨੀਲਾ ਵੇਖੋ ਅੱਜ ਆਪਣਾ ਉੜਦਾ। ਇਹਨੇ ਧੱਕ ਪਾਉਣੀ ਆ ਦੋ ਨੀਲਿਆਂ ਨੇ। ਇਹਨਾਂ ਚੋਂ ਖਰਾਬ ਸਿਰਫ ਇੱਕ ਬੱਚਾ ਕਰਦਾ, ਉਹਨੂੰ ਸਿੱਧਾ ਕਰਨਾ ਵਾ। ਕਾਲੀਆਂ ਉਹਦੀਆਂ ਕਾਲੀਆਂ ਕੰਨੀਆਂ ਵਾ ਤੇ ਇੱਕ ਪਾਸੇ ਕਾਲੀ ਕੱਛ ਆ ਉਹਦੀ। ਉਹਨੂੰ ਵਿਖਾਵਾਂਗੇ, ਸੁਰਮੇ ਰੰਗਾ ਬੱਚਾ ਵਾ। ਹਾਏ ਵਿਖਾਉਂਦੇ ਆ। ਆ ਮੂਹਰਲਾ ਜਿਹੜਾ ਆ ਮੂਹਰੇ ਜਾਂਦਾ ਜਿਹੜਾ ਆਹ ਵਾਲਾ, ਆਹ ਬੱਚਾ, ਇਹ ਬੱਚਾ ਖਰਾਬ ਕਰ ਰਿਹਾ ਸਿਰਫ, ਬਾਕੀ ਤਾਂ ਪੂਰੇ ਵਧੀਆ ਉੱਡੀ ਜਾਂਦੇ ਆ। ਤੇ ਆਹ ਆਪਾਂ ਜਿਹੜੇ ਕੱਲ੍ਹ ਉਡਾਏ ਸੀਗੇ ਦੋ, ਉਧਰੋਂ ਆਹ ਖੁੱਡੇ ਚੋਂ ਕੱਢਣੇ ਆ ਦੋ।
ਬਾਕੀ ਇਹਨਾਂ ਨੂੰ ਅੱਜ ਇੱਕ ਨੂੰ ਆਹ ਕਾਲੀ ਪੂਛ ਵਾਲੀ ਨੂੰ ਤਾਂ ਛਤਰੀ ਤੇ ਬੰਨਣਾ ਵਾ, ਇਹਨੇ ਕੱਲ ਬਹੁਤ ਜ਼ਿਆਦਾ ਖਰਾਬ ਕੀਤਾ। ਇਹ ਬਹੁਤ ਚੰਗੀ ਕਬੂਤਰੀ ਉੜਦੀ ਸੀ, ਹੁਣ ਖਰਾਬ ਕਰਨ ਲੱਗ ਗਈ, ਇਹਨੂੰ ਛਤਰੀ ਤੇ ਪੱਕੀ ਕਰਨਾ ਅੱਜ। ਮਿੱਤਰੋ, ਤੁਹਾਨੂੰ ਕਬੂਤਰ ਵਿਖਾਉਂਦੇ ਆ ਜਿਹੜੇ ਹਜੇ ਆਪਾਂ ਉਡਾਉਣੇ ਆ ਗਾਂਹ। ਆ ਸਰ ਹੋਈ ਜਾਂਦੇ ਕਬੂਤਰ, ਕਰਾ ਚੈੱਕ ਮਾੜਾ ਜਿਹਾ ਇਹਨੂੰ ਕਰਕੇ। ਆ ਸਰ ਹੋਈ ਜਾਂਦਾ ਕਬੂਤਰ, ਖੱਟੀਆਂ ਦਾ ਕਬੂਤਰ ਆ, ਝਾੜ ਪਿਆ ਹੋਇਆ ਸੀਗਾ। ਇੱਕ ਇਹ ਕਬੂਤਰ ਆ ਤੇ ਇੱਕ ਹੈਗਾ ਵਾ ਇੱਕ ਆਹ ਬੱਚਾ, ਆਹ ਬੱਚਾ ਵਾ ਇਹਦਾ ਜਿਹਦੀ ਕਾਲਾ ਸਾਰਾ ਪੱਲਾ ਕਾਲਾ ਵਾ। ਇਹ ਹਜੇ ਨਾ ਥੋੜਾ ਜਿਹਾ ਬੱਚਾ ਹੈ ਤਾਂ ਪੂਰਾ ਬਣਿਆ ਹੋਇਆ ਵਾ, ਪੱਠਾ ਬਣ ਗਿਆ ਵਾ, ਇਹ ਕਮਜ਼ੋਰ ਆ ਥੋੜਾ ਜਿਹਾ। ਤੇ ਇੱਕ ਆਪਾਂ ਹੋਰ ਜਿਹੜਾ ਉਡਾਉਣਾ ਵਾ ਉਹ ਬੈਠਾ ਵਿਚਾਲੇ ਆ ਬੈਠਾ, ਖੱਟੀਆਂ ਦਾ ਹੀ ਇਹ ਆ। ਇਹ ਵੇਖਿਓ ਉੜਦੇ ਆ ਕਾ ਬੱਚਾ। ਇਹ ਹਜੇ ਇਹ ਨਹੀਂ ਹਜੇ ਇਹਨਾਂ ਚ ਉਡਾਉਣ ਲੱਗੇ, ਜਦੋਂ ਇਹ ਉਡਾਉਣ ਲੱਗੇ ਤੇ ਫੇਰ ਦੱਸਿਓ। ਇੱਕ ਆਪਣੇ ਕੋਲ ਆ ਆਇਆ ਤਾਂ ਵੱਡਾ ਕਬੂਤਰ ਆ, ਵੇਖਿਓ, ਆਹ ਕਰੋ ਚੈੱਕ, ਆ ਬਹੁਤ ਚੰਗਾ ਕਬੂਤਰ ਆ। ਐਤਕੀਂ ਇਹਦੇ ਬੱਚੇ ਲੈਂਦੇ ਲੈਂਦੇ ਹੀ ਰਹਿ ਗਏ। ਲਓ ਵੀ ਮਿੱਤਰੋ, ਇੱਕ ਕਬੂਤਰੀ ਆਪਾਂ ਦਿੱਤੀ ਆ ਬੰਨ ਤੇ ਆਪਾਂ ਨੂੰ ਅੱਜ ਆਹ ਬੱਚਾ ਖਰਾਬ ਕਰੀ ਜਾਂਦਾ ਵਾ। ਇਹ ਨਾਲ ਲੱਗ ਮਾ ਜਾਂਦਾ ਵਾ, ਬਾਕੀ ਤਾਂ ਤਾਂ ਹੀ ਫਿਰਦੇ। ਇੱਕ ਆ ਜਾਂਦਾ ਨੀਲਾ, ਇੱਕ ਆ ਜਾਂਦਾ ਤੇ ਇੱਕ ਆ ਆਉਂਦਾ ਬਰੜਾ। ਆਹ ਤਾਂ ਤਾਂ ਹੀ ਫਿਰਦੇ। ਆਹ ਬੱਚੇ ਨੇ ਖਰਾਬ ਕੀਤਾ ਅੱਜ, ਇਹਦਾ ਨੌਂ ਵਜੇ ਆ ਗਿਆ। ਨਾਲ ਆਹ ਬੱਚੇ ਨੂੰ ਖਰਾਬ ਕਰੀ ਜਾਂਦਾ। ਆਹ ਬੱਚਾ ਬਹੁਤ ਚੰਗਾ ਉੱਡਦਾ ਆ, ਇਹਦਾ ਆਉਂਦਾ ਨਹੀਂ ਪਰ ਛੇਤੀ ਇਹਨੇ ਤਾਂ ਚੜ੍ਹ ਜਾਣਾ ਤਾਂ ਫੇਰ। ਆਹ ਫਿਰਦੇ ਆ ਚਾਰੇ, ਉਹ ਤਾਂ ਉਹਨਾਂ ਚੋਂ ਇੱਕ ਆ ਗਿਆ। ਲੋ ਵੀ ਮਿੱਤਰੋ, ਟਾਈਮ ਹੋ ਗਿਆ ਵਾ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਵਾ, ਪੂਰੇ ਸਾਢੇ ਗਿਆਰਾਂ ਹੋ ਗਏ ਆ ਤੇ ਜਾਨਵਰ ਆਪਣੇ ਆ ਗਏ ਆ। ਜਾਨਵਰ ਅੱਜ ਆਪਣੇ ਉਹ ਦੋ ਬੱਚਿਆਂ ਨੇ ਜਾਨਵਰ ਖਰਾਬ ਕਰਤੇ ਆ ਤੇ ਦੋ ਬੱਚਿਆਂ ਨੇ ਜਾਨਵਰ ਖਰਾਬ ਕਰਕੇ ਤੇ ਛੇਤੀ ਹੀ ਆ ਗਏ ਅੱਜ ਤਾਂ ਗਿਆਰਾਂ ਸਾਢੇ ਗਿਆਰਾਂ। ਉਹ ਉਹ ਬੱਚੇ ਹੁਣ ਨਾ ਆਪਾਂ ਬੰਦ ਹੀ ਕਰ ਦੇਣੇ ਆ ਜਿਹੜੇ ਜਿਹੜੇ ਦੋਵਾਂ ਨੇ ਖਰਾਬ ਕੀਤੇ ਆ। ਤੇ ਬਾਕੀ ਤੁਹਾਨੂੰ ਵਿਖਾਉਨੇ ਆ। ਹਜੇ ਅੱਜ ਬੈਠੇ ਰਹਿਣ ਦੇ ਧੁੱਪ ਲਵਾਉਣ ਨੂੰ, ਜ਼ੋਰ ਤਾਂ ਜਮੇ ਹੀ ਲਾਇਆ ਹੈ ਤਾਂ ਮਸਤ ਲੈ ਵੇਖ ਸਕਦੇ ਆ, ਗੁੜਕੀ ਜਾਂਦਾ ਉੱਤੇ ਬੈਠਾ ਪੂਰਾ। ਆਪਣਾ ਇੱਕ ਕਬੂਤਰ ਬਹੁਤ ਸਿਆਣਾ, ਇਹਨੇ ਇਹ ਤੇ ਜਾਲ ਤੇ ਹੀ ਬਹਿਣਾ ਆ ਕੇ, ਛਤਰੀ ਤੇ ਨਹੀਂ ਆਉਂਦਾ ਇਹ, ਇਹਨੇ ਇਹ ਤੇ ਬਹਿਣਾ ਹੋਣਾ। ਵੇਖ ਲਓ, ਡੋਲੀ ਅੰਦਰ ਕੀਤੀ ਆ ਮੈਂ ਤੇ ਡੋਲੀ ਦੀ ਆ ਕੇ ਬੈਠਾ ਵਾ ਤੇ ਜਿਵੇਂ ਡੋਲੀ ਲਾਤੀ ਇਹਨੇ, ਇਹਨੇ ਉਹਦੀ ਆ ਜਾਣਾ। ਜਿਵੇਂ ਇਹਨੇ ਉਤਰਨਾ ਹੋਵੇ ਇਹਨੇ ਡੋਲੀ ਤੇ ਉਤਰਨਾ ਆ ਕੇ। ਇਹ ਬਹੁਤ ਚੰਗਾ ਬੱਚਾ ਵਾ। ਇਹ ਬਰੜਾ ਇੱਕ ਚਿੱਟੀ ਅੱਖ ਦਾ ਜਿਹੜਾ ਆਪਾਂ ਆ ਇੱਥੇ ਤਾੜਿਆ ਹੋਈਗਾ ਤਾਂ ਵਾਲੇ 'ਚ।
ਅੱਜ ਤਾਂ ਮਿੱਤਰੋ ਇਹ ਨਾਮ ਕਹਿੰਦੇ ਤਕਰੀਬਨ ਸਾਢੇ ਗਿਆਰਾਂ ਕੁ ਵਜੇ ਆ ਗਏ ਆ ਤੇ ਉਹ ਆਪਣੇ ਦੋ ਕੁ ਬੱਚਿਆਂ ਨੇ ਖਰਾਬ ਕਰਤੇ ਇਹ। ਤੇ ਜ਼ੋਰ ਜ਼ੂਰ ਤਾਂ ਅੱਜ ਲਾਇਆ ਹੀ ਨਹੀਂ ਨਾ, ਵੈਸੇ ਗੁੜਕੀ ਜਾਂਦੇ ਆ ਛਤਰੀ ਤੇ ਬੈਠੇ ਦੋ ਕਬੂਤਰ। ਇਹਨਾਂ ਦੀ ਨਾ ਜੋਟੀ ਦੂਜੇ ਕਬੂਤਰਾਂ ਨਾਲ ਬਣਾਉਂਦੇ ਆ ਇਹਨਾਂ ਦੀ ਜੋਟੀ ਇੱਕ ਅੱਧੇ ਦੀ। ਬਾਕੀ ਹਾਂ, ਇਹ ਦੂਜਾ ਦਿਨ ਸੀਗਾ ਫਿਰ ਡਾਉਣ ਦਾ, ਹੌਲੀ ਹੌਲੀ ਖੁੱਲਣਗੇ ਇਹ ਬੱਚੇ, ਝਾੜ ਝੂੜ ਪਾ ਕੇ ਹੁਣ ਬੰਦ ਕੀਤੇ ਹੋਏ ਸੀਗੇ ਤੇ ਹੁਣ ਹੌਲੀ ਹੌਲੀ ਖੁੱਲਣਗੇ। ਤੇ ਬਾਕੀ ਵੇਖੋ ਦਿਨ ਬ ਦਿਨ ਟਾਈਮ ਵਧਾਉਂਦੇ ਆ ਕਿ ਨਹੀਂ, ਤੁਹਾਨੂੰ ਵਿਖਾਈ ਚੱਲਾਂਗੇ ਨਾਲ। ਤੇ ਉਹ ਜਿਹੜਾ ਆਪਣਾ ਉਹ ਦੂਜਾ ਕਬੂਤਰ ਆ ਜਿਹੜਾ ਸਾਹਮਣੇ ਬੈਠਾ ਵਾ, ਉਹ ਆਪਣਾ ਸਿੱਧਾ ਡੋਲੀ ਤੇ ਕਬੂਤਰ ਆਉਂਦਾ ਵਾ, ਉਹ ਡੋਲੀ ਤੇ ਆ ਕੇ ਬਹਿੰਦਾ ਵਾ। ਜਿਵੇਂ ਹੁਣ ਉਹ ਡੋਲੀ ਤੇ ਜਿਵੇਂ ਉਹ ਆ ਗਿਆ ਸੀਗਾ, ਉਹ ਮੇਰੇ ਖਿਆਲ 'ਚ ਸਾਢੇ ਕੁ ਗਿਆਰਾਂ ਹੁਣੇ ਹੀ ਉਤਰੇ ਆ, ਹੁਣ ਤਾਂ ਪੰਤਾਲੀ ਹੋ ਗਏ ਗਿਆਰਾਂ ਤੇ ਹੁਣ ਵੇਖਿਆ ਤੇ ਉਹ ਡੋਲੀ ਤੇ ਹੀ ਬਹਿੰਦਾ ਆ ਕੇ। ਤੇ ਉਹ ਬਹੁਤ ਚੰਗਾ ਬੱਚਾ ਜਾਂ ਜਾਲ ਤੇ ਆਉਣਾ ਉਹਨੇ। ਕਬੂਤਰ ਆ ਉਹ ਵੱਡਾ ਕਬੂਤਰ ਆ, ਚਿੱਟੀ ਕਾਲੀ ਅੱਖ ਦਾ ਵਾ। ਲੋ ਵੀ ਮਿੱਤਰੋ, ਕਬੂਤਰ ਦਿੱਤੇ ਆਪਾਂ ਤਾੜ, ਆਪਣਾ ਵੱਡਾ ਭਰਾ ਤਾੜ ਗਈ ਕਬੂਤਰ, ਤੇ ਇੱਕ ਰਹਿ ਗਿਆ ਉਹ ਤਾਂ ਬੈਠਾ, ਆਪਣੀ ਬੰਨੀ ਹੋਈ ਆ। ਤੇ ਹੁਣ ਆਪਾਂ ਦੂਜੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ। ਲਓ ਵੀ ਮਿੱਤਰੋ, ਆਹ ਵੱਡੇ ਖੁੱਡੇ 'ਚ ਵੀ ਆਪਾਂ ਪਾਤੇ ਆ ਦਾਣੇ, ਤੇ ਉਹ ਪਰਾਂ ਵਾਲੇ 'ਚ ਵੀ ਪਾ ਦਈਏ, ਤੇ ਫਿਰ ਆਪਾਂ ਡੋਲੀ ਵਾਲੇ 'ਚ ਵੀ ਪਾ ਦਈਏ। ਇੱਧਰ ਤਾਂ ਆਪਾਂ ਪਾਤੇ ਆ ਤੇ ਡੋਲੀ ਵਾਲੇ ਰਹਿ ਗਏ ਆ ਖੁੱਡਾ, ਡੋਲੀ 'ਚ ਪਾਉਣ ਵਾਲੇ ਦਾਣੇ ਰਹਿ ਗਏ ਆ, ਤੇ ਡੋਲੀ 'ਚ ਪਾ ਕੇ ਉਹ ਨੇ ਪਾ ਕੇ ਤੇ ਤੁਹਾਨੂੰ ਉਹ ਕਬੂਤਰ ਚੈੱਕ ਕਰਾਉਣੇ ਆ ਉੱਧਰ। ਉਹ ਬੈਠੇ ਆ ਜਿਹੜੇ ਆਪਣੇ ਉੱਡ ਕੇ ਆਏ ਆ। ਆਹ ਸ਼ਾਇਦ ਆਪਾਂ ਨੂੰ ਆਹ ਬੱਚੇ ਨੇ ਖਰਾਬ ਕੀਤਾ, ਤੁਹਾਨੂੰ ਉਹ ਬੱਚਾ ਵਿਖਾਉਂਦੇ ਆ। ਉਹ ਬੱਚਾ ਹਜੇ ਵੀ ਉਹ ਖਰਾਬ ਕਰੀ ਜਾਂਦਾ, ਉਹ ਛਤਰੀ ਤੇ ਬੈਠਾ, ਉਹ ਉਹ ਤਾਂ ਵਾਲੀ ਛਤਰੀ ਤੇ ਬੈਠਾ ਹਜੇ ਵੀ ਬੱਚਾ, ਉਹ ਉਹ ਬੱਚਾ ਹੀ ਖਰਾਬ ਕਰਦਾ ਆਪਾਂ ਨੂੰ ਆ। ਬਾਕੀ ਤਾਂ ਆ ਗਏ ਆ ਸਾਰੇ। ਲੋ ਵੀ ਮਿੱਤਰੋ, ਪਾਣੀ ਪੂਣੀ ਦਿੱਤਾ ਆਪਾਂ ਰੱਖ ਇੱਧਰ, ਇਹਨੂੰ ਪਹਿਲਾਂ ਪਾਣੀ ਪਿਆ ਦਈਏ ਤੇ ਇੱਧਰ ਆਪਾਂ ਦਾਣੇ ਪਾਤੇ ਆ ਤੇ ਨਾਲੇ ਪਾਣੀ ਪਾਤਾ ਵਾ। ਕੱਲ੍ਹ ਨੂੰ ਇਹਨਾਂ ਨਾਲ ਉਹਨਾਂ ਉੱਧਰਲੇ ਖੁੱਡੇ 'ਚੋਂ ਕੋਈ ਕਬੂਤਰ ਉਡਾਵਾਂਗੇ। ਕੱਲ੍ਹ ਨੂੰ ਮਿੱਤਰੋ ਨਾਮ ਕਹਿੰਦੇ ਹੁੰਦੇ ਆ ਇੰਨਾ ਇਹ ਇਹ ਵੀ ਉਡਾਵਾਂਗੇ ਚਾਰ, ਤੇ ਉੱਧਰਲੇ ਖੁੱਡੇ 'ਚ ਵੀ ਦੋ ਹੋਰ ਹੋਰ ਕੋਈ ਉਡਾਵਾਂਗੇ, ਤੇ ਫੇਰ ਵੇਖਾਂਗੇ ਕਿ ਕੀ ਹਿਸਾਬ ਕਿਤਾਬ ਆ। ਰੈਗੂਲਰ ਕੱਢਾਂਗੇ ਇਹਨਾਂ ਨੂੰ, ਹੁਣ ਇੱਕ ਦਿਨ ਦਾ ਗੈਪ ਪੈਣ ਦੇਵਾਂਗੇ। ਬਾਕੀ ਹੁਣ ਦਾਣੇ ਦੂਣੇ ਇਹਨਾਂ ਨੂੰ ਕੇਰਾਂ ਪਾ ਦਿੱਤੇ ਆਪਾਂ, ਤੇ ਬਾਕੀ ਤੁਹਾਨੂੰ ਮਿਲਦੇ ਆ ਨੈਕਸਟ ਬਲੌਗ 'ਚ। ਤੇ ਕੱਲ੍ਹ ਨੂੰ ਆਪਾਂ ਵਿਖਾਵਾਂਗੇ ਕੀ ਉਡਾ ਉਡੂ ਕੇ ਵੇਖਦੇ ਆ, ਕੱਲ੍ਹ ਨੂੰ ਕੀ ਵਿਖਾਉਂਦੇ ਆ। ਤੇ ਇਹ ਆਹ ਕਬੂਤਰ ਨੂੰ ਵੀ ਕੱਲ੍ਹ ਨੂੰ ਆਪਾਂ ਉਡਾਵਾਂਗੇ, ਇਹਨੂੰ ਵੇਖਦੇ ਆ ਕੱਲ੍ਹ ਨੂੰ ਉਡਾਈਏ ਜਾਂ ਨਾ ਉਡਾਈਏ, ਕਿਉਂਕਿ ਤਿੰਨ ਦਿਨ ਲਗਾਤਾਰ ਉਡਾਤਾ। ਤੇ ਬਾਕੀ ਵੇਖਦੇ ਆ, ਮਿਲਦੇ ਆ ਆਪਾਂ ਨੈਕਸਟ ਬਲੌਗ 'ਚ। ਤੇ ਲਾਈਕ, ਸ਼ੇਅਰ, ਕਮੈਂਟ ਤੇ subscribe ਕਰ ਲਿਓ।